ਦਾ ਕੀ ਮੁੱਦਾ ਹੈ ਕਿ ਪ੍ਰੈਸ ਕਾਨਫਰੰਸ ਹੈਗੀ ਹੈ ਆਪਣਾ ਦੱਸ ਕੇ ਸਭ ਤੋਂ ਪਹਿਲੇ ਮੈਂ ਸਾਰੇ ਪ੍ਰੈਸ ਆਪਣੇ ਭਾਈਚਾਰੇ ਦਾ ਪ੍ਰੈਸ ਜਿਹੜੇ ਮੇਰੇ ਵੀਰ ਭਰਾ ਇੱਥੇ ਆਏ ਆ ਔਰ ਬੜੇ ਸ਼ਾਰਟ ਨੋਟਿਸ ਤੇ ਇੱਥੇ ਪਹੁੰਚੇ ਆ ਉਹਨਾਂ ਦਾ ਸਾਰੇ ਭਰਾਵਾਂ ਦਾ ਮੈਂ ਧਿਆਨ ਤੇ ਬਹੁਤ ਬਹੁਤ तहे ਦਿਲੋਂ ਧੰਨਵਾਦ ਤੇ ਸਵਾਗਤ ਕਰਦਾ ਜੀ ਅੱਛਾ ਸਰ ਮੁੱਦਾ ਇਹ ਹੈ ਕਿ ਅਸੀਂ ਇਸ ਵਿੱਚ ਪੁੱਡਾ ਦੇ ਕੁਝ ਅਧਿਕਾਰੀਆਂ ਦੀ ਕੁਝ ਚੀਜ਼ਾਂ ਤੁਹਾਨੂੰ ਲੀਕ ਕਰਾਂਗੇ ਇਹ ਮੇਰੀ ਬਿਲਡਿੰਗ ਹੈ ਜੀ ਮੇਰਾ ਨਾਮ ਅਮਨ ਸ਼ਰਮਾ ਹੈ ਕਾਫੀ ਭਰਾ ਮੈਨੂੰ ਜਾਣਦੇ ਵੀ ਆ ਇਹਦੇ ਵਿੱਚੋਂ ਤੇ ਇਹ ਮੇਰੀ ਬਿਲਡਿੰਗ ਆ ਮੈਂ ਇੱਥੇ ਰੈਸਟੋਰੈਂਟ ਚਲਾ ਰਿਹਾ ਇੱਕ ਛੋਟਾ ਜਿਹਾ ਰੈਸਟੋਰੈਂਟ ਆ ਰੰਗਲਾ ਵੇੜਾ ਤੁਸੀਂ ਉੱਥੇ ਹੀ ਬੈਠੇ ਜੇ ਤੇ ਇਹ ਮੈਂ ਪੁਰਾਣੀ ਬਿਲਡਿੰਗ ਲਈ ਸੀ ਤੇ ਮੈਂ ਥੋੜਾ ਜਿਹਾ ਉਹਨੂੰ ਮੋਡੀਫਾਈ ਕਰਕੇ ਇਹਨੂੰ ਰੈਸਟੋਰੈਂਟ ਚ ਕਨਵਰਟ ਕਰਤਾ ਇੱਕ ਪੁਰਾਣਾ ਮਕਾਨ ਬਣਿਆ ਹੋਇਆ ਸੀ ਅੱਛਾ ਹੁਣ ਗੱਲ ਇਸ ਤਰ੍ਹਾਂ ਜੀ ਕਿ ਇਹ ਨਾਲ ਦੀ ਇੱਕ ਬਿਲਡਿੰਗ ਬਣ ਰਹੀ ਆ ਬਿਲਕੁਲ ਸਾਡੇ ਨਾਲ ਸਾਂਝੀ ਕੰਦ ਹੈ ਉਹਦੀ ਤੇ ਜਦੋਂ ਬਿਲਡਿੰਗ ਬਣਨੀ ਸ਼ੁਰੂ ਹੋਈ ਤੇ ਥੋੜਾ ਬੋਤਾ ਤੁਹਾਨੂੰ ਪਤਾ ਆਂਡੀ ਗਵੰਡੀ ਨੂੰ ਇੰਟਰਸਟ ਹੁੰਦਾ ਹੀ ਆ ਕਿ ਯਾਰ ਆ ਗ ਫੰਡਾਮੈਂਟਲ ਰਾਈਟਸ ਹੁੰਦੇ ਆ ਵੀ ਤੁਸੀਂ ਇੰਨੀ ਗਲੀ ਛੜਨੀ ਆ ਤੁਸੀਂ ਇੰਨੀ ਗਲੀ ਛੜਨੀ ਆ ਉਹ ਕਹਿੰਦੇ ਭਾਜੀ ਆਪਾਂ ਸ਼ੈੱਡ ਪਾਣਾ ਮੈਂ ਕਹਾ ਜੀ ਕੋਈ ਗੱਲ ਨਹੀਂ ਛੱਟ ਤੁਸੀਂ ਪਾ ਸਕਦੇ ਵਿੱਚ ਮੈਂ ਵੀ ਇਹਨਾਂ ਨੂੰ ਕੋਈ ਇੰਟਰਫੇਅਰ ਨਹੀਂ ਕੀਤਾ ਜੀ ਆਪਾਂ ਸ਼ੈੱਡ ਪਾਣਾ ਕੋਈ ਗੱਲ ਨਹੀਂ ਭਾਜੀ ਬਹੁਤ ਉਹ ਸ਼ੈੱਡ ਪਾਦੇ ਪਾਦੇ ਉਹ ਲੈਂਟਰ ਤੱਕ ਪਹੁੰਚ ਗਏ ਤੇ ਲੈਂਟਰ ਜਦੋਂ ਮੈਨੂੰ ਪਤਾ ਲੱਗਾ ਪੈਣ ਲੱਗਾ ਤੇ ਮੈਂ ਪੁੱਡਾ ਵਿੱਚ ਕੰਟੈਕਟ ਕੀਤਾ ਪੁੱਡਾ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਕਿ ਸਰ ਆ ਆ ਚੀਜ਼ ਹੈਗੀ ਹੈ ਅੰਦਰ ਪੁੱਡਾ ਹਾਂ ਪੁੱਡਾ ਜੀ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਉਦੇ ਵਾਸਤੇ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਨੇ ਇੱਕ ਲੋਕਲ ਅਥਾਰਟੀ ਬਣਾਈ ਹੈ ਜਿਹਨੂੰ ਅਸੀਂ ਕੰਨੇ ਆ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਏ ਡੀ ਏ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਸੋ ਏ ਡੀ ਏ ਦੇ ਅੰਡਰ ਆਂਦਾ ਹੈ ਏ ਡੀ ਏ ਵਾਲਿਆਂ ਨੂੰ ਮੈਂ ਇੱਕ ਕੰਪਲੇਂਟ ਪਾਈ ਉਹ ਕੰਪਲੇਂਟ ਵਿੱਚ ਆਪਾਂ ਮੈਂ ਵੀ ਜਾਣਾ ਰਿਆਂ ਮੇਰੇ ਦਫਤਰ ਚ ਬੰਦੇ ਵੀ ਜਾਂਦੇ ਰਹੇ ਆ ਉਹ ਕਹਿੰਦੇ ਜੀ ਕਰ ਰਹੇ ਆ ਜੀ ਜਾ ਰਹੇ ਆ ਜੀ ਕੱਲ ਪੁੱਛਾਂਗੇ ਜੀ ਪਰਸੋ ਪੁੱਛਾਂਗੇ ਜੀ ਚੌਥ ਪੁੱਛਾਂਗੇ ਜੀ ਫਿਰ ਸਾਡੇ ਹੱਥ ਇੱਕ ਚਿੱਠੀ ਲੱਗ ਗਈ ਜਿਹਦੇ ਵਿੱਚ ਇਹਨਾਂ ਨੇ ਖੁਦ ਇਹ ਬਿਲਡਿੰਗ ਵਾਲਿਆਂ ਨੂੰ ਨੋਟਿਸ ਕੱਢਿਆ ਆ ਸੀ ਅਸੀਂ ਕੰਪਲੇਂਟ ਆਈ ਉਹ ਪਾਈ ਜੀ ਸਾਡੇ ਨਾਲ ਇੱਕ ਬਿਲਡਿੰਗ ਬਣ ਰਹੀ ਆ ਤੇ ਸਾਨੂੰ ਆਪਾਂ ਪਹਿਲੇ ਆਰਟੀਆਈ ਪਾਈ ਆਰਟੀਆਈ ਤੇ ਪਤਾ ਲੱਗਾ ਕਿ ਇਹਦਾ ਕੋਈ ਨਕਸ਼ਾ ਪਾਸ ਨਹੀਂਗਾ ਇਹਦਾ ਕੋਈ ਨਕਸ਼ਾ ਪਾਸ ਨਹੀਂ ਹੈ ਕੋਈ ਲੀਗਲ ਡਾਕੂਮੈਂਟ ਨਹੀਂ ਹੈ ਇਹਨਾਂ ਕੋ ਤੇ ਇੰਜ ਬਣਾਈ ਤੁਰੀ ਜਾ ਰਹੀ ਆ ਚਲੋ ਜਦੋਂ ਅਸੀਂ ਆਰਟੀਆਈ ਪਾਈ ਸਾਨੂੰ ਇੱਕ ਤੋਂ ਡਾਕੂਮੈਂਟਸ ਆਪਣੇ ਰਿਲਾਇਬਲ ਸੋਰਸਿਸ ਤੋਂ ਕੁਝ ਮਿਲ ਵੀ ਗਏ ਜਿਹਦੇ ਵਿੱਚ ਏਡੀਆ ਵਾਲਿਆਂ ਨੇ ਖੁਦ ਇਹਨਾਂ ਨੂੰ ਇੱਕ ਨੋਟਿਸ ਕੱਢਿਆ ਆ ਸੀ ਜਿਹਦੇ ਵਿੱਚ ਸੈਕਸ਼ਨ 80 81 ਤੇ 141 ਦੀ ਇਹਨਾਂ ਨੇ ਉਲੰਘਣਾ ਕੀਤੀ ਸੀ ਉਹਦੇ ਵਿੱਚ ਇਹਨਾਂ ਨੂੰ ਲਿਖਿਆ ਹੈ ਕਿ ਬਿਲਡਿੰਗ ਆਪਣਾ ਕੰਮ ਬੰਦ ਕਰ ਦਿਓ ਉਸ ਤੋਂ ਬਾਅਦ ਜੇ ਕੰਮ ਬੰਦ ਨਹੀਂ ਕਰੋਗੇ ਤੇ ਤੁਹਾਡੇ ਖਿਲਾਫ ਪਰਚਾ ਦਰਜ ਕੀਤਾ ਜਾਏਗਾ ਜਾਂ ਤੁਹਾਡਾ ਜੋ ਵੀ ਹੈ ਸਮਾਨ ਚੋਕ ਲਿੱਤਾ ਜਾਏਗਾ ਚਲੋ ਬਾਕੀ ਉਸ ਤੋਂ ਬਾਅਦ ਏਡੀਏ ਨਾਲ ਇਹਨਾਂ ਦੀ ਕੀ ਅੰਡਰ ਟੇਬਲ ਸੈਟਿੰਗ ਹੋਈ ਵੀ ਡੋਨਟ ਨੋ ਇੱਕ ਜਾਂਚ ਦਾ ਵਿਸ਼ਾ ਹੈ ਉਹਦੇ ਕਰਕੇ ਅਸੀਂ ਇੱਥੇ ਬੈਠੇ ਆ ਫਿਰ ਅਸੀਂ ਆਪਣਾ ਜਿਹੜੇ ਏਡੀਏ ਦੇ ਸਭ ਤੋਂ ਛੋਟੇ ਅਫਸਰ ਹੁੰਦੇ ਜਈ ਸਾਹਿਬ ਉਹਨਾਂ ਨੂੰ ਕੰਟੈਕਟ ਕੀਤਾ ਜੈ ਜੀ ਸਭ ਤੋਂ ਬਾਅਦ ਉੱਪਰ ਜਿਹੜੇ ਉਹਨਾਂ ਦੇ ਸੀਨੀਅਰ ਅਫਸਰ ਹੁੰਦੇ ਉਹਨਾਂ ਨੇ ਕੰਟੈਕਟ ਕੀਤਾ ਪਹੁੰਚਦੇ ਪਹੁੰਚਦੇ ਅਸੀਂ ਡੀਟੀਪੀ ਆ ਜਿਹਨੂੰ ਪਸ ਡਿਸਟ੍ਰਿਕਟ टाउन प्लानਰ ਰੂਰਲ ਕਹਿੰਦੇ ਆ ਉਹਨਾਂ ਕੋ ਪਹੁੰਚ ਗਏ ਉਹਨਾਂ ਕੋ ਪਹੁੰਚ ਗਏ ਤੇ ਉਹ ਕਹਿੰਦੇ ਜੀ ਇਹ ਜੈ ਜੀ ਸਾਹਿਬ ਦਾ ਕਸੂਰ ਹੈ ਮੇਰੇ ਅੱਚ ਕੋਈ ਕਸੂਰ ਨਹੀਂ ਉਹ ਬਿਲਡਿੰਗ ਮੰਦੀ ਪਈ ਆ ਉਹਨੂੰ ਪੁੱਛੋ ਤੁਸੀਂ ਜੀ ਪੁਲਿਸ ਵਾਲਿਆਂ ਕੋਲ ਚਲ ਜਿਓ ਪੁਲਿਸ ਵਾਲਿਆਂ ਨੂੰ ਵੀ ਪਹ ਦਿੱਤੀ ਆ ਬੀਲੀ ਬੋਰਡ ਵਾਲਿਆਂ ਕੋਲ ਚਲ ਜਿਓ ਉੱਥੇ ਵੀ ਚਲ ਜਿਓ ਉੱਥੇ ਦਿੱਤੀ ਹੀ ਆ ਉਸ ਤੋਂ ਬਾਅਦ ਵੈਸੇ ਮੁੱਦਾ ਤੇ ਸਾਡਾ ਨਹੀਂ ਆ ਪੀਲੀ ਬੋਰਡ ਕੋਲ ਤੁਸੀਂ ਜਾ ਕੇ ਪੁੱਛੋ ਕਿ ਡੀਟੀਪੀਆ ਸਾਹਿਬ ਨੂੰ ਆਪਾਂ ਪੁੱਛਿਆ ਉਹ ਕਹਿੰਦੇ ਜੀ ਇਹ ਚ ਉਹਨਾਂ ਨਹੀਂ ਜਈ ਨੂੰ ਪੁੱਛਿਆ ਤੇ ਜਈ ਕਹਿੰਦਾ ਜੀ ਉਹਨਾਂ ਦਾ ਕਸੂਰ ਹੈ ਚ ਮੇਰਾ ਕੋਈ ਕਸੂਰ ਨਹੀਂ ਆ ਉਹਨਾਂ ਦਾ ਕੀ ਇੰਟਰਸਟ ਆ ਉਹਨਾਂ ਨੂੰ ਪੁੱਛੋ ਅੱਛਾ ਅਸੀਂ ਇੱਕ ਦਿਨ ਫੋਨ ਕੀਤਾ ਫੋਨ ਕਰਕੇ ਮੈਂ ਦੋਨਾਂ ਨੂੰ ਲਾਈਨ ਤੇ ਲਿਆ ਜੀ ਇਹ ਤੁਹਾਨੂੰ ਮੈਂ ਉਹਨਾਂ ਦੀ ਰਿਕਾਰਡਿੰਗ ਦੋਵਾਂ ਦੀ ਜਿੱਚ ਨੰਬਰ ਮੇਰੇ ਕੋ ਫੀਡ ਵੀ ਹੈ ਤੇ ਤੁਹਾਨੂੰ ਸੁਣਾ ਵੀ ਦਿਨਾ ਵਾ ਉਹ ਦੂਜੇ ਇੱਕ ਦੂਜੇ ਤੇ ਦੋਸ਼ਾ ਰੋਪਣ ਕਰ ਰਹੇ ਆ ਫੇਰ ਮੈਂ ਉਹਨਾਂ ਨੂੰ ਕਹਿ ਰਹੇ ਤੁਸੀਂ ਆਪ ਹੀ ਨੋਟਿਸ ਕੱਢਿਆ ਇਹੋ ਜਿਹਾ ਤੁਹਾਡਾ ਕਿਹੜਾ ਇੰਟਰਸਟ ਹੈ ਤੁਸੀਂ ਵਿੱਚ ਭਾਈ ਵਾਲੀ ਪਾਲੀ ਇਹਦੇ ਵਿੱਚ ਯਾ ਤੁਹਾਨੂੰ ਕਿਸੇ ਮੰਤਰੀ ਦਾ ਫੋਨ ਆ ਗਿਆ ਜਾਂ ਤੁਹਾਡੇ ਕਿਸੇ اپੋਜੀਸ਼ਨ ਬੰਦੇ ਦਾ ਫੋਨ ਆ ਗਿਆ ਵੀ ਭਗਵੰਤ ਮਾਨ ਸਾਹਿਬ ਨੂੰ ਜਿਹੜਾ ਬਦਨਾਮ ਕਰੋ ਕਿਉਂਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਆਈ ਸੀਗੀ ਸਾਡੀ ਆਮ ਆਦਮੀ ਪਾਰਟੀ ਦੀ ਉਹ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਆਈ ਸੀ ਤੇ ਪੁੱਡਾ ਦਾ ਡਿਪਾਰਟਮੈਂਟ ਜਿਹੜਾ ਹੈਗਾ ਉਹ ਮਾਨ ਸਾਹਿਬ ਦੇ ਅੰਡਰ ਹੀ ਆਂਦਾ ਹੈ ਸੀਐਮ ਸਾਹਿਬ ਦੇ ਅੰਡਰ ਹੀ ਆਂਦਾ ਹੈ ਤੇ ਜੇ ਮੈਂ ਸੀਐਮ ਸਾਹਿਬ ਨੂੰ ਵੀ ਇਸ ਪ੍ਰੈਸ ਵਾਰਤਾ ਰਹੀ ਤੁਹਾਡੇ ਵੀਰ ਭਰਾਵਾਂ ਰਹੀ ਇਹ ਰਿਕੁਐਸਟ ਬੇਨਤੀ ਕਰੂੰਗਾ ਕਿ ਸਰ ਜੇ ਮਾਨ ਸਾਹਿਬ ਜੀ ਇਤਨਾ ਹੀ ਚੱਲਦਾ ਰਿਹਾ ਤੇ ਸਾਡੀ ਸਰਕਾਰ ਕਿਵੇਂ ਆਏਗੀ ਫਿਰ ਇਹ ਆਪਣਾ ਹੀ ਡਿਪਾਰਟਮੈਂਟ ਦੀ ਆਪਾਂ ਨਹੀਂ ਸਾਫ ਸਕਦੇ ਦੇਖੋ ਆਪਣੇ ਡਿਪਾਰਟਮੈਂਟ ਦੀ ਭ੍ਰਸ਼ਟਾਚਾਰ ਚਰਮ ਸੀਮਾ ਤੇ ਚੱਲ ਰਹੀ ਹੈ ਮੈਨੂੰ ਡੇਢ ਮਹੀਨਾ ਹੋ ਗਿਆ ਜੀ ੱਟਕੇ ਖਾਂਦੇ 2 ਮਹੀਨੇ ਪਹਿਲਾਂ ਲੈਂਟਰ ਤੋਂ ਬਾਅਦ ਅਸੀਂ ਆਪਕੋ ਖਬਰ ਵੀ ਲਵਾਈ ਅਖਬਾਰ ਵਿੱਚ ਦੂਜਾ ਲੈਂਟਰ ਪਾ ਰਹੇ ਇਹਨੂੰ ਰੋਕ ਲੋ ਉਤੋਂ ਇਹ ਜਿਹੜੇ ਪੁੱਡਾ ਦੇ ਅਫਸਰ ਹੈ ਉਹਨਾਂ ਕੋ ਨਹੀਂ ਗਏ ਸਾਡੇ ਕੋ ਆਏ ਤੇ ਮੇਰੇ ਬੰਦੇ ਨੂੰ ਉੱਥੇ ਧੱਕੇ ਮਾਰ ਕੇ ਗਏ ਵੀ ਤੁਸੀਂ ਜਿਹੜੀਆਂ ਖਬਰਾਂ ਲਵਾਉਣ ਦੇ ਆ ਅਖਬਾਰ 'ਚ ਤੁਹਾਨੂੰ ਇਹਦਾ ਪਤਾ ਦੱਸ ਦਾਂਗੇ ਕੋਣ ਇਹ ਕਿਹਨਾ ਬੋਲ ਕੇ ਆ ਰਹੇ ਇਹ ਜੀ ਪੁੱਡਾਰੇ ਕੋਈ ਅਫਸਰ ਆਏ ਸੀਗੇ ਮੈਨੂੰ ਜੋ ਮੇਰੇ ਸੋਸੀ ਤੋਂ ਪਤਾ ਲੱਗਾ ਹੋਇਆ ਕਿ ਸ਼ਾਇਦ ਡੀਟੀਪੀਆਰ ਜੀ ਗਏ ਸੀਗੇ ਠੀਕ ਹੈ ਉਹਨਾਂ ਦਾ ਮੈਂ ਤੁਹਾਨੂੰ ਨਾਮ ਹੀ ਹੋਣੇ ਮੈਂਸ਼ਨ ਕਰਾਂਗਾ ਕਿਉਂਕਿ ਹੈ ਉਸ ਤੋਂ ਬਾਅਦ ਜਿੱਦਾਂ ਦੂਜਾ ਲੈਂਟਰ ਪਾ ਰਿਹਾ ਵਾ ਕਿ ਸ਼ਹਿਰ ਦੇ ਜਨਤਾ ਦੇ ਚੁਣੇ ਹੋਏ ਇੱਕ ਨਮਾਇंदे ਜਿਹੜੇ ਕਿ ਮੈਂ ਨਾਮ ਤੇ ਵੈਸੇ ਨਹੀਂ ਹਲੇ ਲੈਣਾ ਉਹਨਾਂ ਦਾ ਉਹਨਾਂ ਨੇ ਵੀ ਰਾਤ ਨੂੰ 8:30 ਵਜੇ ਫੋਨ ਕੀਤਾ ਜੀ ਆਪ ਉਧਰ ਜਾਈਏ ਉੱਥੇ ਲੈਂਟਰ ਪੈ ਰਿਹਾ ਤੇ ਰੋਕੋ ਜਾ ਕੇ ਉਹ ਅੱਗੇ ਡੀਟੀਪੀਆਰ ਕਹਿੰਦਾ ਜੀ ਮੈਂ ਸਵੇਰੇ ਜਾਵਾਂਗਾ ਉਹ ਕਹਿੰਦੇ ਸਵੇਰੇ ਲੈਂਟਰ ਵੇਖਣ ਜਾਓਗੇ ਉਸ ਤੋਂ ਬਾਅਦ ਮੈਂ ਇੱਥੇ ਆਇਆ ਮੈਨੂੰ ਉਹਨਾਂ ਨੇ ਕਿਹਾ ਜੀ ਜਾਓ ਆਦਾ ਵਾ ਮੇਰੇ ਸਾਹਮਣੇ ਗੱਲ ਹੋਈ ਕੋਈ ਬੰਦਾ ਨਹੀਂ ਇੱਥੇ ਆਇਆ ਹਾਂਜੀ ਉਹ ਮੈਂ ਕਹਿੰਦਾ ਵਾਂ ਰਿਕਾਰਡਿੰਗ ਇੱਕ ਵਾਰੀ ਸੁਣੋ ਇਹਨਾਂ ਦਾ ਆਪਾਂ ਜਾ ਕੇ ਪੁੱਛੋ ਵੀ ਤੁਹਾਡਾ ਕੀ ਪਰਸਨਲ ਇੰਟਰਸਟ ਹੈ ਕੀ ਇਹਨਾਂ ਨੇ ਜਦੋਂ ਇਹਨਾਂ ਦੀਆਂ ਅਨਰਥ ਉਲੰਘਣ ਹੋਇਆ ਜਦੋਂ ਉਹਨਾਂ ਨੇ ਨੋਟਿਸ ਕੱਢਿਆ ਉਸ ਤੋਂ ਬਾਅਦ ਕੀ ਇਹ ਪਰਚਾ ਦਰਜ ਕਰਨ ਜਿਹੜਾ ਬਿਲਡਿੰਗ ਬਣਾਉਂਦੇ ਆ ਲਵਿੰਦਰ ਸਿੰਘ ਕੀ ਉਹਤੇ ਪਰਚਾ ਦਰਜ ਕਰਨ ਦਾ ਮਤਲਬ ਕਿ ਇਹਨਾਂ ਨੇ ਆਰਡਰ ਦਿੱਤਾ ਇਹ ਨਹੀਂ ਰੋਕ ਰਿਆ ਜੀ ਆਪਾਂ ਆ ਤਰੀਕ ਨੂੰ ਉਹਨਾਂ ਦਾ ਨੋਟਿਸ ਕੱਢਿਆ ਸੀਗਾ ਹਾਂਜੀ ਉਸ ਤੋਂ ਬਾਅਦ ਇਹ ਨਹੀਂ ਰੋਕ ਰੇ ਸਾਡੀ ਵੀ ਜਿਹੜਾ ਨੋਟਿਸ ਵੀ ਨਹੀਂ ਮੰਨਦੇ ਪਏ ਫਿਰ ਸਾਡੀਆਂ ਕਮਿਊਨਿਟੀ ਕਰਨ ਦੇ باوجود ਵੀ ਨਹੀਂ ਆ ਰਹੇ ਹਾਂਜੀ ਇਹ ਸਾਰਾ ਸਰ 8 5 2025 ਨੂੰ ਪੁੱਡਾਂ ਨੇ ਵੇਖੋ ਖੁਦ ਨੋਟਿਸ ਕੱਢਿਆ ਜੀ ਜਿਦੇ ਵਿੱਚ ਪੁੱਡਾਂ ਕਹਿ ਰਹੀ ਹੈ 80 81 ਤੇ 141 ਦੀ ਧਾਰਾ ਦਾ ਉਲੰਘਣ ਹੈ ਇੰਨੇ ਫੁੱਟ ਛੱਡ ਕੇ ਬਣਾਨੀ ਹੈ ਇਹ ਸਾਈਡਾ ਛੱਡ ਕੇ ਬਣਾਓ ਇਹ ਬਣਾਓ ਬਣਾਓ ਉਸ ਤੋਂ ਬਾਅਦ ਕੀ ਅੰਡਰ ਟੇਬਲ ਕਿਦਣਾ ਸੈਟਿੰਗ ਹੋਈ ਇਹ ਹੀ ਜਾਂਚ ਦਾ ਵਿਸ਼ਾ ਹੈ ਜੀ बाकी यह एक रिकॉर्डिंग है अमनदीप सिंह जई है ਇਹ ਪਿਆਰ ਹੋ ਰਿਹਾ ਨਹੀਂ ਕਿ ਉਦੋਂ ਦਰ ਇਹ ਤੋਂ ਪ੍ਰੋਡਕਸ਼ਨ ਆ ਬੈਡੀ ਜਦੋਂ ਦਾਇਆ ਇੱਕ ਆਮ ਆਦੀ ਪਾਟੀ ਦਾ ਸਪਾਈ ਛੁੱਟਾ ਜਾ ਰਿਹਾ ਹੈ ਕਿ ਇੱਕ ਆਪਾਂ ਇਹ ਨੂੰ ਮੁੰਡੇ ਨਿਗਾਹਤਾ ਦਲ ਦੇ ਸਾਹਮਣੇ ਇੱਕ ਬੈਡਿੰਗ ਕਰਦੀ ਪਈ ਹੈ ਉਹਦੇ ਵਿੱਚ ਤੁਹਾਡੇ ਰਿਪੋਰਟ ਪਹਿਲੇ ਚਿੱਠੀ ਕੱਟੀ ਜਿੱਤੇ ਘਾਰਾ ਹੇ ਪ੍ਰੈਜ਼ੀਡੈਂਟ ਇਹਨਾਂ ਦੇ ਟੈਕਨੀਕਲ ਗੁਰੂ ਦੱਸਦੀਆਂ। ਇਹ ਦੋਸਤਾਂ ਆਪਣੇ ਕੰਮ ਕਰਦੇ ਬਾਰੇ ਇਹ ਨਹੀਂ ਆਪਾਂ ਗੱਲ ਕਰਦੇ। ਸਰਬਜੈਕਸ਼ਨ ਆਇਆ ਹੋਇਆ ਪੀ ਮੇਨ ਜਿਹੜੀ ਗੱਲ ਲੱਗੀ ਆ ਕਿ ਆਪਾਂ ਪੁੱਡਾ ਦੇ ਅਫਸਰਾਂ ਨੂੰ ਇੰਨੀ ਵਾਰੀ ਕਰ ਚੁੱਕੇ ਆ ਕਿ ਇਹਨਾਂ ਨੂੰ ਆਪਾਂ ਜਾ ਕੇ ਪੁੱਛਣਾ ਹੈ ਪੀ ਜਮਾਨ ਸਾਹਿਬ ਦੇ ਸਾਡੇ ਅੱਗੇ ਗੁਜਾਰਿਸ਼ ਹੈ ਮਾਨ ਸਾਹਿਬ ਨੂੰ ਪੀ ਇੰਨੀਆਂ ਇੱਕ ਆਮ ਬੰਦਾ ਆਪਾਂ ਭ੍ਰਸ਼ਟਾਚਾਰ ਦੇ ਮੁੱਦੇ ਦੇ ਸਰਕਾਰ ਬਣਾਈ ਹਾਂਜੀ ਤੇ ਆਮ ਬੰਦਾ ਤੇ ਉਂਝੀ ਤੱਕੇ ਖਾਂਡਿਆ ਇਹ ਸੁਣਦੇ ਹੀ ਨਹੀਂ ਹਾਂਜੀ ਤੁਹਾਨੂੰ ਬ੍ਰਿਗੇਡ ऑब्जेक्शन की ਤੁਹਾਡੇ ਗਵਾਂਡ ਕਰਕੇ ਜਿਹੜੀ ਪ੍ਰੋਬਲਮ ਕੀ ਹੋ ਰਹੀ ਹੈ ਮੇਰੀ ਪਾਜੀ ਆਬਜੈਕਸ਼ਨ ਹੈਗੀ ਹੈ ਕਿ ਦੇਖੋ ਇੱਕ ਤੇ ਬਾਇਲਾਜ਼ ਦਾ ਉਲੰਘਣ ਕਰਕੇ ਬਿਲਡਿੰਗ ਬਣਦੀ ਪਈ ਹੈ ਠੀਕ ਹੈ ਮੇਰਾ ਇੱਕ ਨਾਰਮਲ ਇੱਕ ਰਾਈਟ ਹੁੰਦਾ ਵਾ ਲਾਈਟ ਐਂਡ 에ਅਰ ਰਾਈਟ ਫੰਡਾਮੈਂਟਲ ਰਾਈਟ ਤੇ ਸਾਡੇ ਆਂਦਾ ਵਾ ਜਦੋਂ ਇੱਕ ਬਿਲਡਿੰਗ ਬਣਦੀ ਹੈ ਤੇ ਉਹਦੇ ਵਿੱਚ ਬੰਦੇ ਨੂੰ ਪੁੱਛਿਆ ਜਾਂਦਾ ਪਾਜੀ ਗਲੀ ਵੀ ਚੜ੍ਹਣੀ ਹੁੰਦੀ ਜੀ ਫਿਰ ਅੱਗੋਂ ਮੇਰਾ ਫਰੰਟ ਪੂਰਾ ਰੋਕਿਆ ਜਾ ਰਿਹਾ ਮੇਰਾ ਫਰੰਟ ਤੋਂ ਉਹਨਾਂ ਦਾ ਬਿਲਡਿੰਗ ਤੋਂ ਸ਼ੁਰੂ ਹੀ ਨਹੀਂ ਹੋ ਸਕਦੀ ਸ਼ੁਰੂ ਹੋਣੀ ਪਿੱਛੋਂ ਜੇ ਬਾਇਲਾਜ਼ ਦਾ ਉਹ ਕਰਨ ਤੇ ਬਿਲਕੁਲ ਸੜਾ ਦੇ ਨਾਲੋਂ ਤੁਸੀਂ ਜਾ ਕੇ ਵੇਖੋ ਤੁਸੀਂ ਬਿਲਡਿੰਗ ਉੱਥੋਂ ਬਣਦੀ ਪਈ ਹੈ ਕਿੰਨੀ ਕੀ ਛੱਡਣੀ ਚਾਹੀਦੀ ਜਗ੍ਹਾ ਯਾਰ ਲਿਖਿਆ ਅਸਰੇ ਤੇ ਸਾਰਾ ਕੁਝ ਇੰਨੀ ਜਗ੍ਹਾ ਛੱਡਣੀ ਚਾਹੀਦੀ ਇਹਨਾਂ ਨੇ ਆਪ ਹੀ ਨੋਟਿਸ ਕੱਢਿਆ ਆਪ ਹੀ ਅੰਡਰ ਟੇਬਲ ਸੈਟਿੰਗ ਹੋ ਗਈ ਕੀ ਬਣਾਤੀ ਰਿਹਾ ਇਹ ਤੇ ਕੋਈ ਸਰ ਵੱਡੀ ਬਿਲਡਿੰਗ ਬਣ ਰਹੀ ਹੈ ਹੋਟਲ ਬਣ ਰਿਹਾ ਹੈ ਹਸਪੀਟਲ ਬਣ ਰਿਹਾ ਹੈ ਜਾਂ ਕੀ ਚੀਜ਼ ਬਣ ਰਹੀ ਹੈ ਔਰ ਕੋਈ ਨਕਸ਼ਾ ਪਾਸ ਨਹੀਂ ਸਰ ਕੋਈ ਨਕਸ਼ਾ ਪਾਸ ਨਹੀਂ ਚਾਹਨੇ ਅਸੀਂ ਆਵਾਂ ਕਿ ਸੀਐਮ ਸਾਹਿਬ ਦਾ ਡਿਪਾਰਟਮੈਂਟ ਹੈ ਉਹਨਾਂ ਅੱਗੇ ਆਪਾਂ ਗੁਜਾਰਿਸ਼ ਕਰਨਾ ਚਾਹਨੇ ਆ कि ਜਿਹੜੇ ਆ ਬੰਦੇ ਬਣਾ ਰਹੇ ਆ ਜੇ ਕੰਮ ਇਲੀਗਲ ਹੋ ਰਿਹਾ ਵੈ ਤੇ ਪੈਸਾ ਵੀ ਇਲੀਗਲ ਲੱਗ ਰਿਹਾ ਹੋਏਗਾ ਮੈਂ ਤੇ ਵੈਸੇ ਵਿਜੀਲੈਂਸ ਨੂੰ ਵੀ ਆ ਸਾਰੀ ਰਿਪੋਰਟਾਂ ਕਮਿਸ਼ਨਰ ਸਾਹਿਬ ਨੂੰ ਵੀ ਵਿਜੀਲੈਂਸ ਨੂੰ ਵੀ ਸਾਰੀਆਂ ਇੱਕ ਚਾਰਟਾ ਤੁਹਾਨੂੰ ਦਿਨਾ ਵਾ ਜਿਹਦੇ ਵਿੱਚ ਅਸੀਂ ਸਾਰੇ ਬੰਦਿਆਂ ਨੂੰ ਇੱਕ ਰਿਪੋਰਟਸ ਦਿੱਤੀਆਂ ਮੈਂ ਤੁਸੀਂ ਆਪਣੀ ਸਰਕਾਰ ਦੇ ਨੂੰ ਮੈਂ ਕਿਹਾ ਕਿਸ ਨੂੰ ਦਿੱਤੀ ਹੈ ਇਹਦੇ ਬਾਰੇ ਪੁੱਛਿਆ ਜਾਣ ਕੇ ਮੈਂ ਤੁਹਾਨੂੰ ਕਹਿ ਰਿਹਾ ਸਰ ਅਸੀਂ ਤੇ ਆਮ ਬੰਦੇ ਵਾਂਗੂ ਕੰਮ ਕਰ ਰਹੇ ਆ ਸਰ ਆਮ ਆਦਮੀ ਪਾਰਟੀ ਸਰਕਾਰ ਆਮ ਬੰਦਿਆਂ ਦੀ ਸਰਕਾਰ ਇਹ ਕੋਈ ਪੋਲਿਟਿਕਲ ਮੁੱਦਾ ਅਸੀਂ ਬਣਾਉਣਾ ਨਹੀਂ ਚਾਹੁੰਦੇ ਪੋਲਿਟਿਕਲ ਭਵਨ ਜੀ ਤੁਹਾਡੀ ਗੱਲ ਨਹੀਂ ਸੁਣੀ ਗਈ ਤੁਹਾਡਾ ਅਗਲਾ ਕੀ ਅਸੀਂ ਅੱਛਾ ਹੱਲ ਮਿਲੋਗੇ ਜਾਂ کورٹ ਜਾ ਕੇ ਕੀ ਕਰੋਗੇ ਸਰ ਦੇਖੋ ਅਗਰ ਮੇਰੀ ਗੱਲ ਨਹੀਂ ਸੁਣੀ ਜਾਂਦੀ ਪਹਿਲੇ ਕਿ ਮੈਨੂੰ ਲੱਗਦਾ ਮੈਨੂੰ ਮਾਨ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਸੀਐਮ ਸਾਹਿਬ ਤੇ ਪੂਰਾ ਵਿਸ਼ਵਾਸ ਹੈ ਉਹਨਾਂ ਦੇ ਅੰਦਰ ਡਿਪਾਰਟਮੈਂਟ ਹੈ ਉਹ ਜਿਹੜੇ ਆਪਣਾ ਚੀਫ ਅਡਮਿਨਿਸਟਰेटर ਪੋਡਾ ਵਾ ਅਸੀਂ ਉਹਨਾਂ ਨੂੰ ਵੀ ਇੱਕ ਲੀਗਲ ਨੋਟਿਸ ਵੀ ਭੇਜਵਾਇਆ ਸੀ ਉਹਨਾਂ ਨੂੰ ਤਲਬ ਕਰਕੇ ਜਾਂ ਡੀਟੀਪੀਆਰ ਸਾਹਮਣੂ ਤਲਬ ਕਰਕੇ ਪੁੱਛ ਸਕਦੇ ਆਂ ਕਿ ਇਹ ਬਿਲਡਿੰਗ ਕਿਉਂ ਨਹੀਂ ਬੰਦ ਹੋ ਰਹੀ ਫਿਰ ਉਹ ਕ ਜਿਹੜੀ ਇਨਵੈਸਟੀਗੇਸ਼ਨ ਕਰਨ ਵੀ ਇਹਨੇ 4 ਮਹੀਨਿਆਂ ਦੇ ਨੋਟਿਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ ਕਿਉਂ ਨਹੀਂ ਲਿਆ ਗਿਆ ਹਾਂ ਅਗਰ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੁੰਦਾ ਤੇ ਵੀ ਵਿਲ ਮੂਵ ਟੂ ਕੋਰਟ ਵੀ ਹੈਵ ਅ ਜੁਡੀਸ਼ਲ ਰੈਮੇਡੀਜ਼ ਯੂ نو ਵੀ ਵੀ ਕੈਨ ਫਾਈਲ ਰਿਟ ਅਗੇਂਸਟ ਦ ਗਵਰਨਮੈਂਟ ਪੀਪਲ ਐਂਡ ਵੀ ਕੈਨ ਫਾਈਲ ਟੇਕ ਅ ਸਟੇ ਅਗੇਂਸਟ ਥੀਸ ਪੀਪਲ ਹੂ ਆਰ ਕੰਸਟਰਕਟਡ ਦ ਬਿਲਡਿੰਗ ਠੀਕ ਹੈ ਫਿਰ ਆਪਾਂ ਉਹਨਾਂ ਦੇ ਅਗੇਂਸਟ ਸਟੇ ਲਾਵਾਂਗੇ ਠੀਕ ਹੈ ਵੈਸੇ ਹਾਂਜੀ ਬਿਲਕੁਲ ਕੰਮ ਚੱਲ ਰਿਹਾ ਜੀ ਅ ਕੱਲ ਲੈਂਟਰ ਪਿਆ ਅੱਜ ਭਾਵੇਂ ਨਾ ਆਏ ਹੋਣ ਅਲੈਂਟਰ ਦੀ ਵੀ ਵੀਡੀਓ ਹੋ ਗਈ ਜੀ ਕਿਉਂਕਿ ਲੈਂਟਰ ਤੋਂ ਗਲੇ ਦਿਨ